ਇਸ ਤੋਂ ਅੱਗੇ ਖੁੱਭ ਗਈ ਏ ਤੇ ਲੱਗ ਰਿਹਾ ਜ਼ੋਰ ਪੂਰਾ। ਪੂਰਾ ਕੰਮ ਜ਼ੋਰਾਂ ਸ਼ੋਰਾਂ ਨਾਲ ਚੱਲਦਾ ਪਿਆ ਸੱਜਣੋ। ਮੈਨੂੰ ਨਹੀਂ ਲੱਗਦਾ ਜ਼ੋਰ ਨਾਲ ਕੱਢ ਦੂਗੀ ਆ, ਹੈਂ। ਦੇਖਦੇ ਆਂ ਆਪਾਂ, ਅੱਗੇ ਟਰੈਕਟਰ ਵੀ ਪਾਇਆ ਹੋਇਆ, ਉਹ ਦੇਖ ਲਓ, ਔਖਾ ਕੰਮ। ਚਲੋ, ਰੁਕ ਜਾ, ਰੁਕ ਜਾ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ 'ਚ ਸਵਾਗਤ ਹੈ ਤੁਹਾਡਾ। ਤੁਹਾਨੂੰ ਅੱਜ ਇੰਨੀ ਕੁ ਘੈਂਟ ਚੀਜ਼ ਦਿਖਾਉਣ ਲੱਗੇ ਆਂ, ਤੁਸੀਂ ਆਪ ਹੀ ਹੈਰਾਨ ਹੋ ਜਾਓਗੇ। ਦੇਖ ਸਕਦੇ ਜੇ ਕਿਵੇਂ ਕੰਮ ਚੱਲਦਾ ਪਿਆ ਜ਼ੋਰਾਂ ਸ਼ੋਰਾਂ ਤੇ। ਇੱਥੇ ਆਪਾਂ ਪਹੁੰਚੇ ਹੋਏ ਆਂ ਜਿੱਥੇ ਸੇਮ ਨਾਲਾ ਬਣਦਾ ਪਿਆ ਪਾਣੀ ਵਾਲਾ, ਠੀਕ ਹੈ। ਦੇਖ ਸਕਦੇ ਤੁਸੀਂ, ਦੇਖੋ ਕਿੰਨੀ ਕਲਾਕਾਰੀ ਹੈ, ਸਫਾਈ ਵੇਖੋ, ਸਫਾਈ, ਸਫਾਈ ਵੇਖੋ ਕਿੰਨੀ, ਕੰਮ ਚੱਲ ਰਿਹਾ ਇੱਥੇ, ਠੀਕ ਹੈ। ਇਹ ਸਭ ਬਾਈ ਇੰਜੀਨੀਅਰ ਹੀ ਨੇ ਸੱਜਣੋ। ਆਹ ਜਿਹੜੇ ਸੇਮ ਨਾਲੇ ਆਪਣੇ ਖੇਤਾਂ ਨੂੰ ਆਉਂਦੇ ਨੇ, ਉਹ ਬਣਦੇ ਪਏ ਨੇ। ਆਹ ਦੇਖ ਸਕਦੇ ਤੁਸੀਂ ਕਿੰਨਾ ਘੈਂਟ ਕੰਮ ਚੱਲਦਾ ਪਿਆ, ਠੀਕ ਹੈ।
एक आदमी का पर्सनल इएह सब छापै लए।
ਬਹੁਤ ਜ਼ਿਆਦਾ ਮੰਨ ਲਓ ਬੰਦੇ ਲੱਗੇ ਖੜੇ ਨੇ, ਕੰਮ ਪੂਰਾ ਜ਼ੋਰਾਂ ਸ਼ੋਰਾਂ ਨਾਲ ਚੱਲਦਾ। ਸਿਰਫ ਹੱਥ ਦੀ ਸਫਾਈ ਹੈ ਸੱਜਣੋ, ਮੰਨ ਲਓ ਵੀ ਕੋਈ ਮਸ਼ੀਨ ਨਹੀਂ, ਕੋਈ ਕੁਛ ਨਹੀਂ। ਤੇ ਸਾਰੇ ਬੰਦੇ ਜਿਹੜੇ ਨੇ, ਇੰਨੀ ਸਫਾਈ ਹੈ ਜਿਹੜੀ, ਆ ਦੇਖ ਲਓ ਅੱਗੇ ਕੱਚਾ ਆ ਗਿਆ। ਤੇ ਸਾਰੇ ਬੰਦੇ ਜਿਹੜੇ ਨੇ, ਬੰਦੇ ਹੀ ਕੰਮ ਕਰਦੇ ਨੇ। ਅੱਗੇ ਕੱਚਾ ਆ ਗਿਆ ਸਾਰਾ ਸੇਮ ਨਾਲਾ, ਆ ਦੇਖ ਲਓ, ਉਹ ਉੱਥੋਂ ਅੱਗੇ ਤੱਕ ਬੰਨਾ ਸਾਰਾ, ਆ ਕੱਚਾ ਇੱਥੇ ਸਾਰਾ, ਠੀਕ ਹੈ। ਇਸ ਤੋਂ ਅੱਗੇ ਖੁੱਭ ਗਈ ਏ ਤੇ ਲੱਗ ਰਿਹਾ ਜ਼ੋਰ ਪੂਰਾ। ਪੂਰਾ ਕੰਮ ਜ਼ੋਰਾਂ ਸ਼ੋਰਾਂ ਨਾਲ ਚੱਲਦਾ ਪਿਆ ਸੱਜਣੋ। ਮੈਨੂੰ ਨਹੀਂ ਲੱਗਦਾ ਜ਼ੋਰ ਨਾਲ ਕੱਢ ਦੂਗੀ ਆ, ਹੈਂ। ਦੇਖਦੇ ਆਂ ਆਪਾਂ, ਅੱਗੇ ਟਰੈਕਟਰ ਵੀ ਪਾਇਆ ਹੋਇਆ, ਉਹ ਦੇਖ ਲਓ, ਔਖਾ ਕੰਮ। ਚਲੋ, ਰੁਕ ਜਾ, ਰੁਕ ਜਾ।
ہن ਟਾਇਰ ਨੀਵੇਂ ਕੀਤੇ ਜਾ ਰਹੇ ਨੇ, ਦੇਖ ਸਕਦੇ ਤੁਸੀਂ। ਬਾਈ ਆਪਦਾ ਜ਼ੋਰ ਲਵਾਈ ਜਾਂਦਾ। ਦੇਖ ਸਕਦੇ ਜੇ ਦੋਸਤੋ, ਇੱਥੇ ਸੀਮਿੰਟ ਵਾਲੀ ਗੱਡੀ ਖੁੱਭ ਗਈ। ਕਮ ਚੱਲ ਰਿਹਾ ਸੀ ਤੁਹਾਡੇ ਸਾਹਮਣੇ ਸੂਏ ਦਾ। ਬਹੁਤ ਜ਼ਿਆਦਾ ਜ਼ੋਰ ਲੱਗਿਆ ਹੋਇਆ ਅੱਗੋਂ ਟਰੈਕਟਰ ਦਾ ਤੇ ਪਿੱਛੋਂ ਪੋਪਲਾਈਨ ਦਾ, ਪਰ ਗੱਡੀ ਨਿਕਲ ਨਹੀਂ ਰਹੀ। ਅੱਗੇ ਦੇਖਦੇ ਹਾਂ ਹੁਣ JCB ਲੱਗੀ, ਜੇ ਪੋਪਲਾਈਨ ਲੱਗੀ ਹੈ ਇੱਧਰੋਂ ਨੀਵੀਂ ਕਰਨ ਵਾਸਤੇ ਗੱਡੀ ਨੂੰ। ਰੁਕ ਜਾਓ, ਦੇਖਦੇ ਹਾਂ ਵੀ ਕਿਸ ਤਰੀਕੇ ਨਾਲ ਨਿਕਲਦੀ ਹੈ। ਭਾਰੀ ਹੁੰਦੀ ਵਿੱਚੋਂ, ਹਨਾ? ਵਿੱਚ ਮਾਲ ਹੋਊਗਾ ਜ਼ਿਆਦਾ ਤਾਂ ਨਹੀਂ ਨਿਕਲਦੀ, ਹਨਾ? ਤੇ ਲੇਬਰ ਲੱਗੀ ਸੀਗੀ, ਹਾਏ, ਉਹਨਾਂ ਨੇ ਕਰਤੀ ਵਿਹਲੀ ਸਾਰੀ ਬੇਰੀ, ਸਾਰੇ ਬੇਰ ਤੋੜ ਕੇ ਖਾ ਗਏ ਆ। ਦੇਖ ਸਕਦੇ ਤੁਸੀਂ, ਆਹ ਵਿਹਲਾ ਹੋ ਗਿਆ ਸਾਰਾ ਟਾਹਣ, ਵਿਹਲਾ, ਭਰੀ ਹੋਈ। ਆਹ ਜਿਹੜੀ ਲੇਬਰ ਲੱਗੀ ਨਾ ਇੱਥੇ, ਬੇਰ ਤੋੜ ਕੇ ਤੋੜ ਲਏ ਸਾਰਿਆਂ ਨੇ ਤੇ ਮੁੰਡਾ ਕਹਿੰਦਾ ਵੀ ਆਪਾਂ ਕੀ ਖਾਵਾਂਗੇ। ਮੈਂ ਕਿਹਾ ਕੁਛ ਨਹੀਂ ਹੁੰਦਾ, ਖਾ ਲੈਣ ਦੇ ਜਿੰਨੇ ਖਾਂਦੇ ਨੇ। ਉਹ ਸਾਹਮਣੇ ਲੱਗੇ ਬੰਦੇ, ਲੇਬਰ ਜਿਹੜੀ ਲੱਗੀ ਹੋਈ ਹੈ ਸੇਮਨ ਵਾਲਾ ਬਣਾਉਣ ਤੇ। ਤੇ ਬੇਰ ਤੋੜ ਲਏ ਸਾਰੇ, ਟਾਹਣ ਹੀ ਪਤੰਦਰਾਂ ਨੇ ਵਿਹਲੇ ਕਰਤੇ, ਇਹ ਵੀ ਸੱਚਾ ਹੈ। ਤੇ ਅੱਗੇ ਜੁੜੇ ਰਹੋ, ਦੇਖਦੇ ਹਾਂ ਕੀ ਬਣਦਾ। ਮੈਨੂੰ ਨਹੀਂ ਲੱਗਦਾ ਕਿ ਯਾਰ ਕੰਮ ਔਖਾ ਹੀ ਏ। ਕਿਉਂ, ਉਹ ਦੇਖੋ ਟਾਇਰ ਜਿਹੜਾ ਨਾ ਪੂਰਾ ਥੱਲੇ ਬਹਿ ਚੁੱਕਿਆ, ਟਾਇਰ ਪੂਰਾ ਥੱਲੇ ਬਹਿ ਚੁੱਕਿਆ। ਪਰੇ ਕਰ, ਇੱਧਰ ਮਸ਼ੀਨ ਲੱਗੀ ਹੋਈ ਏ।
ਥੋੜਾ ਮਾਲ ਵਾਲਾ ਹੋਰ।
ਸੋਨੀ, ਪਾਸੇ ਹੋ ਜਾ। ਨਿਕਲ ਗਈ, ਨਿਕਲ ਗਈ, ਨਿਕਲ ਗਈ, ਨਿਕਲ ਗਈ, ਨਿਕਲ ਗਈ। Very good. ਗਿਆ, ਗਿਆ, ਕੰਮ ਗਿਆ। ਤਾੜੀਆਂ। ਆ ਤੇਰਾ ਹੀ। ਕੱਢ ਦਿਊ। ਆ ਤੇਰਾ ਯਾਰ, ਬਹੁਤ ਤੇਜ਼ ਹੈ ਮਿੱਤਰੋ, ਆਹ ਬੰਦਾ ਬਹੁਤ ਤੇਜ਼। ਆ ਪੱਧਰ ਕਰਦੀਂ ਮਾੜਾ ਜਿਹਾ, ਸਾਰਾ ਸੈੱਟ ਵੈਟ ਕਰਦੀਂ। ਬਾਈ ਕੱਢ ਦਿੱਤੀ ਏ। ਵਾਕਈ ਪੋਪਲਾਈਨ ਬਹੁਤ ਘੈਂਟ ਚੀਜ਼ ਹੁੰਦੀ ਏ ਸੱਜਣੋ, ਦੇਖ ਸਕਦੇ ਤੁਸੀਂ। ਠੀਕ ਹੈ, ਆਹ ਸੇਮਨ ਵਾਲਾ ਬਣਦਾ ਸੀ, ਇੱਥੇ ਖੁੱਭੀ ਏ। ਚਲੋ ਠੀਕ ਹੈ ਸੱਜਣੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਮਿਲਦੇ ਆਂ ਨਵੇਂ ਬਲੌਗ ਦੇ ਨਾਲ।